ਪੰਜਾਬ ਵੀ ਇੱਕ ਟਾਈ ਗੀਪੀ ਗਰੇਵਾਲ ਜਿਸ ਦੀ ਫਿਲਮ ਹਾਲ ਹੀ ਦੇ ਵਿੱਚ ਰਿਲੀਜ਼ ਹੋਈ ਹੈ ਪਰ ਇਹ ਫਿਲਮ ਜਿਹੜੀ ਹੈ ਉਹ ਵਿਵਾਦਾ ਦਾ ਕਾਰਨ ਬਣ ਗਈ ਹੈ ਹਾਲਾਂਕਿ ਇਹ ਮੂਵੀ ਜਿਹੜੀ ਬਣੀ ਹੈ ਸਿੱਖ ਨੂੰ ਲੈ ਕੇ ਬਣਾਈ ਗਈ ਹੈ ਪਰ ਇਸ ਦਾ ਵਿਰੋਧ ਕਰਨ ਦੇ ਲਈ ਲੋਕੀ ਸੜਕ ਤੇ ਉਤਰ ਆਏ ਨੇ ਤਾਂ ਤੁਸੀਂ ਤਸਵੀਰਾਂ ਦੇ ਵਿੱਚ نیچے ਦੇਖ ਸਕਦੇ ਹੋ ਕਿ ਪੀਵੀਆਰ ਦੇ ਵਿੱਚ ਬਾਬਾ ਬਖਸ਼ੀ ਸਿੰਘ ਨੇ ਜੋ ਅਕਾਲ ਮੂਵੀ ਦੇ ਪੋਸਟਰ ਫੜਦੇ ਹੋਏ ਨਜ਼ਰ ਆ ਰਹੇ ਨੇ ਪਰ ਇਸ ਮੂਵੀ ਦੇ ਵਿੱਚ ਅਜਿਹਾ ਕੀ ਸੀ ਜੋ ਇਹਨਾਂ ਨੂੰ ਪਸੰਦ ਨਹੀਂ ਆਇਆ ਲੇਕਿਨ ਜੇ ਮੂਵੀ ਤੁਸੀਂ ਦੇਖੀ ਹੈ ਤਾਂ ਮੂਵੀ ਕਿੰਨੀ ਕਿ ਚੰਗੀ ਹੈ ਜਾਂ ਉਸ ਦੇ ਵਿੱਚ ਕਿੰਨੇ ਕੋ ਅਜਿਹੇ ਸ਼ਬਦ वार्तालाप ਜਾਂ ਕੋਈ ਅਜੀਹਾ ਸੀਨ ਜਾਂ ਸਟੋਰੀ ਕਿਉਂਕਿ ਮੂਵੀ ਦਾ ਪੂਰਾ ਕਨਸੈਪਟ ਕਿਹੋ ਜਿਹਾ ਹੈਗਾ ਜੇਕਰ ਤੁਸੀਂ ਦੇਖੀਏ ਤੁਹਾਨੂੰ ਨਹੀਂ ਪਸੰਦ ਆਈਏ ਜਾਂ ਤੁਹਾਨੂੰ ਅੱਛੀ ਲੱਗੀਏ ਤਾਂ ਤੁਸੀਂ ਵੀ ਆਪਣੇ ਵਿੱਚ ਆ ਕਮੈਂਟ ਬਾਕਸ ਵਿੱਚ ਜ਼ਰੂਰ ਦਿਨ ਫਿਲਹਾਲ ਬਾਬਾ ਬਖਸ਼ੀਸ਼ ਨੇ ਆਪਣੇ ਕਿਹੋ ਜਿਹੇ ਵਿਚਾਰ ਦਿੱਤੇ ਨੇ ਇਸ ਅਕਾਲ ਮੂਵੀ ਦੇ ਲਈ ਉਹ ਤੁਸੀਂ ਆਪ ਹੀ ਸੁਣ ਲਵੋ ਅਸੀਂ ਇਹ ਸਿਸਟਮ ਤੋਂ ਤੇ ਜਿੰਨੇ ਵੀ ਫਿਲਮ ਡਾਇਰੈਕਟਰ ਪ੍ਰੋਡਿਊਸਰ ਜਾਂ ਜਿੰਨੇ ਵੀ ਐਕਟਰ ਨੇ ਅਸੀਂ ਇਹਨਾਂ ਨੂੰ ਅਪੀਲ ਕਰਦੇ ਰਹੇ ਹਾਂ ਕਿ ਜੇ ਤੁਸੀਂ ਕੋਈ ਸਿੱਖ ਹਿਸਟਰੀ ਦੇ ਫਿਲਮ ਬਣਾਉਣੀ ਆ ਤਾਂ ਘੱਟੋ-ਘੱਟ ਸਿੱਖਾਂ ਨੂੰ ਇਸ ਗੱਲ ਦੇ ਵਿੱਚ ਭਰੋਸੇ 'ਚ ਲਿਆ ਜਾਵੇ ਕਿ ਤੁਸੀਂ ਕਿਹੜੇ ਕਨਸੈਪਟ ਤੇ ਫਿਲਮ ਬਣਾ ਰਹੇ ਹੋ ਕਿਦੇ ਉੱਤੇ ਬਣਾ ਰਹੇ ਹੋ ਤੇ ਇਹਦੀ ਸਟੋਰੀ ਕੀ ਆ ਦੂਜੀ ਗੱਲ ਇਹਦੇ ਪਾਤਰ ਕੌਣ ਹੋਣਗੇ ਇਹਦੇ ਪਾਤਰ ਮੋਨੇ-ਕੋਨੇ ਹੋਣਗੇ ਇਹਦੇ ਪਾਤਰ दारू ਪੀਣ ਵਾਲੇ ਹੋਣਗੇ ਇਹਦੇ ਪਾਤਰ ਤਮਾਕੂ ਖਾਣ ਵਾਲੇ ਹੋਣਗੇ ਸਾਡੀ ਸਿੱਖ ਹਿਸਟਰੀ ਦੇ ਵਿੱਚ ਹਰੀ ਸਿੰਘ ਨਲੂਆ ਜੱਸਾ ਸਿੰਘ ਆਲੂਵਾਲੀਆ ਜਾਂ ਸਾਡੇ ਵੱਡੇ ਕੈਰੈਕਟਰ ਜਿਹੜੇ ਨੇ ਜਿਨ੍ਹਾਂ ਦੇ ਸਿਰ ਤੇ ਅਸੀਂ ਜਿਉਂਨੇ ਆ ਉਹਨਾਂ ਦੇ ਕੈਰੈਕਟਰ ਨੂੰ ਨਿਭਾਉਣ ਲਈ ਗਿੱਪੀ ਗਰੇਵਾਲ ਹੋਣੀ ਜਾਂ ਹੋਰ ਲੋਕ ਜਿਹੜੇ ਨੇ ਇਹ ਇਦਾਂ ਦਾ ਤਮਾਸ਼ਾ ਜਿਹੜਾ ਸਾਡੀ ਹਿਸਟਰੀ ਨਾਲ ਕਰ ਰਹੇ ਨੇ ਇੱਥੇ ਸਾਨੂੰ ਸਖਤ ਤਰਾਜਾ ਰਹੂਗਾ ਅਸੀਂ ਕਿਸੇ ਵੀ ਕੀਮਤ ਤੇ ਇਹ ਜਿਹੜੀਆਂ ਫਿਲਮਾਂ ਨਹੀਂ ਚੱਲਣ ਦੇਾਂਗੇ ਭਾਵੇਂ ਉਹਦੇ ਲਈ ਸਾਨੂੰ ਕੋਈ ਵੀ ਕੀਮਤ ਜਿਹੜੀ ਆ ਅਦਾ ਕਰਨੀ ਪਵੇ ਅੱਜ ਕੀ ਫੈਸਲਾ ਹੋਇਆ ਅੱਜ ਜਿਹੜਾ ਬੈਠਕ ਹੋਈ ਹੈ ਕਿ ਕੀ ਨਿਕਲੇਗਾ ਪ੍ਰਸ਼ਾਸਨ ਨਾਲ ਇਹ ਆ ਕਿ ਇਹ ਜਾਦੇ ਨੇ ਤੇ ਅਸੀਂ ਘਟਾਂ ਐਨੀ ਹੀ ਗੱਲ ਆ ਬਸ ਬਾਬਾ ਜੀ ਉਹਦੇ ਲਈ ਉਹਦੇ ਲਈ ਮਾਦਾ ਉਹ ਨਹੀਂ ਕੀਤਾ ਜਾਂਦਾ ਜੀ ਦੇਖੋ ਅਸੀਂ ਫਿਲਮ ਬੰਦ ਕਰਾਉਣਾ ਆ ਪਰ ਸਟੇਟ ਚਲਵਾਉਣਾ ਚਾਹੁੰਦੀ ਆ ਸਮਝੋ ਮੇਰੀ ਗੱਲ ਗਿੱਪੀ ਗਰੇਵਣ ਹੁਣਾਂ ਕੋਲ ਪੈਸਾ ਬਹੁਤ ਆ ਤੇ ਜਿਹੜਾ ਜਿਹੜੇ ਮੌਲ ਨੇ ਖਰੀਦੀ ਆ ਇਹਨਾਂ ਕੋਲ ਪ੍ਰਸ਼ਾਸਨ ਇਹਨਾਂ ਕੋਲ ਸਿਸਟਮ ਸਾਰਾ ਇਹਨਾਂ ਦੇ ਕੋਲ ਆ ਭਗਵੰਤ ਮਾਨ ਹੁਣੀ ਜਾਂ ਦਿੱਲੀ ਤੋਂ ਲੈ ਕੇ ਥੱਲੇ ਤੱਕ ਜਿਹੜੇ ਕਿ ਸਿੱਖ ਹਿਸਟਰੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਕੱਲ ਨੂੰ ਜਿਵੇਂ ਕਿ ਅੱਜ ਰਾਮਲੀਲਾ ਨਾਲ ਹੋ ਰਿਹਾ ਜਿਵੇਂ ਭਗਵਾਨ ਰਾਮਚੰਦਰ ਨਾਲ ਹੋ ਰਿਹਾ ਜਿਵੇਂ ਹਨੂਮਾਨ ਨਾਲ ਹੋ ਰਿਹਾ ਜਿਵੇਂ ਹਿੰਦੂ ਅਵਤਾਰਾਂ ਨਾਲ ਹੋ ਰਿਹਾ ਹੈ ਇਸੇ ਤਰਜ਼ ਦੇ ਉੱਤੇ ਕੱਲ ਨੂੰ ਸਿੱਖ ਹਿਸਟਰੀ ਦੇ ਨਾਇਕਾਂ ਤੇ ਪਾਤਰਾਂ ਨਾਲ ਹੋਊਗਾ ਇਵੇਂ ਹੀ ਇੱਕ ਪਾਸੇ दारू ਦੀ ਗਲਾਸੀ ਰੱਖੀ ਹੋਊਗੀ ਤੇ ਇੱਕ ਪਾਸੇ ਚੂੜਾ ਪਾ ਕੇ ਮੁੰਨੇ ਕੋਨੇ ਲੋਕ ਜਿਹੜੇ ਨੇ ਇਹ ਕਰੈਕਟਰ ਨਿਭਾ ਰਹੇ ਹੋਣਗੇ ਸਿੱਟਾ ਕਿ ਸਿੱਟਾ ਕਿ ਕੱਢ ਕੇ ਚੱਲੋ ਹੋਰ ਉਹ ਆਏ ਸੀ ਹੁਣ ਸਿੱਟਾ ਕਿ ਨਿਕਲੇਗਾ ਪਾਕਾ ਜੀ ਪ੍ਰਸ਼ਾਸਨ ਨਾਲ ਸਿੱਟਾ ਹੁਣ ਕੋਈ ਲੈਟਰ ਦਿੱਤਾ ਸੀ ਤੁਸੀਂ ਵੀ ਇਹ ਫਿਲਮ ਰੀਜੀ ਅਸੀਂ ਵੇਖੋ ਮੇਰੀ ਗੱਲ ਸੁਣੋ ਲੈਟਰ ਉਸ ਚੀਜ਼ ਦਾ ਦਿੱਤਾ ਜਾਂਦਾ ਹੁੰਦਾ ਜਿੱਤੇ ਕੋਈ ਸ਼ੱਕ ਹੋਏ ਸਾਨੂੰ ਤਾਂ ਸਾਡੀ ਇੱਕ ਸੰਸਥਾ ਆ ਉਹਨਾਂ ਨੇ 150 ਲੈਟਰ ਇਹਨਾਂ ਨੂੰ ਲਿਖਿਆ ਜੀ 150 ਲੈਟਰ ਲਿਖਿਆ ਇਹਨਾਂ ਦੇ ਐਕਟਰਾਂ ਨੂੰ ਇਹਨਾਂ ਦੇ ਡਾਇਰੈਕਟਰਾਂ ਨੂੰ ਸਾਰਿਆਂ ਨੂੰ ਕਿ ਤੁਸੀਂ ਇਹ ਇਹਨਾਂ ਦੇ ਉੱਤੇ ਫਿਲਮਾਂ ਨਾ ਬਣਾਓ ਜਦੋਂ ਕਿ ਇਹਨਾਂ ਨੂੰ ਪਤਾ ਆ ਬੋਲੇ ਸੀ ਉਹ ਨਿਆਲ ਫਿਲਮ ਤੋਂ ਲੈ ਕੇ ਅੱਜ ਤੱਕ ਜਿੰਨੀਆਂ ਵੀ ਬਣਵਾ ਪੰਜਾਬ ਦੇ ਵਿੱਚ ਜੰਦੀ ਬਣੀਆਂ ਨੇ ਕੰਟਰੋਵਰਸਲ ਰਹੀਆਂ ਨੇ ਉਹਨਾਂ ਦੇ ਉੱਤੇ ਅਸੀਂ ਸਿਨੇਮਾ ਦੀ ਭੰਨ ਤੋੜ ਤੱਕ ਹੋਈ ਬੰਦਿਆਂ ਦੀ ਸਿਰ ਪਾਟੇ ਬਹੁਤ ਕੁਝ ਹੋਇਆ ਫਿਰ ਵੀ ਕੌਣ ਲੋਕ ਨੇ ਜਿਹੜੇ ਇਹਨਾਂ ਫਿਲਮਾਂ ਦੇ ਉੱਤੇ ਪੈਸਾ ਲਾ ਕੇ ਦੇ ਜਾਣਬੁੱਝ ਕੇ ਫਿਰ ਇਹ ਸਿਆਪਾ ਛੇੜਦੇ ਨੇ ਪਰ ਬੜੀ ਸਾਰੀ ਨਿਹੰਗ ਸਿੰਘ ਵੀ ਕਈ ਛੇੜ ਪਹਿਲਾਂ ਤੇ ਦੇਖਣ ਗਈਆਂ ਨੇ ਤੁਹਾਨੂੰ ਹੀ ਕਿਉਂ ਵਿਰੋਧ ਆਏਗਾ ਜੀ ਇਸ ਫਿਲਮ ਦਾ ਬੜੀ ਸਾਰੀ ਜੱਤੋ ਬੰਦਿਆ ਚੰਡੀਗੜ੍ਹ ਚ ਵੀ ਕਰ ਜਦੋਂ ਤੁਸੀਂ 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 ਮੈਨੂੰ ਇਹ ਦੱਸੋ ਕਿ ਇੱਕ ਇੱਕ ਚਾਰ ਬੰਦਿਆਂ ਦਾ ਪੰਥ ਨਹੀਂ ਹੈ ਪਹਿਲੀ ਗੱਲ ਤਾਂ ਇੱਕ ਅਕਾਲ ਤਖਤ ਦਾ ਜਥੇਦਾਰ ਨਿਹੰਗ ਸਿੰਘ ਜਥੇਬੰਦੀਆਂ ਦੇ ਮੈਂਬਰ ਇਹ ਇਕੱਲੀਆਂ ਨਿਹੰਗ ਸਿੰਘ ਜਥੇਬੰਦੀਆਂ ਪੰਥ ਨਹੀਂ ਆ ਪੰਥ ਇੰਡੀਵਿਜੂਅਲ ਵੀ ਆ ਪੰਥ ਹਰ ਥਾਂ ਮੌਜੂਦ ਆ ਪੰਥ ਸਮਪਰਦਾਇਕ ਵੀ ਆ ਪੰਥ ਐਸਜੀਪੀਸੀ ਵੀ ਆ ਤੇ ਪੰਥ ਉਹ ਵੀ ਨੇ ਜਿਹੜੇ ਘਰਾਂ 'ਚ ਵਸ ਰਹੇ ਨੇ ਘਰਾਂ ਵਾਲਿਆਂ ਨੂੰ ਤੇ ਪਤਾ ਵੀ ਨਹੀਂ ਹੈ ਜੇ ਚਾਰ ਬੰਦੇ ਉੱਠ ਕੇ ਫਿਲਮ ਵੇਖ ਕੇ ਕਹਿ ਦੇਣ ਵੀ ਫਿਲਮ ਠੀਕ ਆ ਕਿ ਪੀ ਗਰੀਵਾਲ ਦੀ ਤੇ ਉਹ ਸਾਨੂੰ ਨਹੀਂ ਪਤਾ ਵੀ ਉਹ ਕਿਹੜੀ ਗੱਲ 'ਤੇ ਕਹਿ ਰਹੇ ਆ ਇਹ ਇਸ ਫਿਲਮ ਦਾ ਵਿਰੋਧੀ ਕਿਉਂ ਕਿ ਪਹਿਲਾਂ ਵੀ ਇਹ ਪਿਚਚਰਾ ਬਣਦੇ ਆ ਰਹੇ ਗਿਆ ਇਸ ਫਿਲਮ ਦਾ ਵਿਰੋਧੀ ਕਿਉਂ ਇਸ ਫਿਲਮ ਦਾ ਕਿਉਂ ਨਹੀਂ ਗਿੱਪੀ ਗਰੇਵਾਲ ਦੀਆਂ ਕਿੰਨੀਆਂ ਫਿਲਮਾਂ ਬਣੀਆਂ ਹੁਣ ਤੱਕ ਕੇ ਦਾ ਵਿਰੋਧ ਕੀਤਾ ਸੀ ਵਿਰੋਧ ਗਿੱਪੀ ਗਰੇਵਾਲ ਨਾਲ ਨਹੀਂ ਆ ਬਾਬਾ ਜੀ ਸਾਰੇ ਕਲਾਕਾਰਾਂ ਨਾਲ ਨਹੀਂ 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 ਨਾ ਗਿੱਪੀ ਗਰੇਵਾਲ ਨਾਲ ਵਿਰੋਧ ਆ ਨਾ ਸਿਨੇਮੇ ਨਾਲ ਵਿਰੋਧ ਆ ਸਾਡਾ ਵਿਰੋਧ ਆ ਸਿੱਖ ਕਰੈਕਟਰ ਨੂੰ ਨਿਭਾਉਣ ਵਾਲੇ ਲੋਕਾਂ ਨਾਲ ਸਾਡਾ ਵਿਰੋਧ ਸਿਨੇਮੇ ਨਾਲ ਨਹੀਂ ਆ ਸਾਡਾ ਵਿਰੋਧ ਗਿੱਪੀ ਗਰੇਵਾਲ ਨਹੀਂ ਨਹੀਂ ਆ ਸਾਡਾ ਵਿਰੋਧ ਉਸ ਮਸਲੇ ਨਾਲ ਆ ਜਿਹੜਾ ਮੈਂ ਤੁਹਾਨੂੰ ਕਹਿ ਰਿਆਂ ਕਿ ਇੱਕ ਮੋਨਾ ਕੋਨਾ ਬੰਦਾ ਸਰੀਰ ਸਾਹਿਬ ਪਾ ਕੇ ਫਿਲਹਾਲ ਜਿਵੇਂ ਕਿ ਤੁਸੀਂ ਦੇਖਿਆ ਕਿ ਪੋਸਟਰ ਲਗਾਤਾਰ ਭਾੜੇ ਜਾ ਰਹੇ ਨੇ ਲੋਕੀਸੇ ਮੂਵੀ ਨੂੰ ਲੈ ਕੇ ਵਿਰੋਧ ਦੇ ਵਿੱਚ ਨੇ ਪਰ ਦੱਸਦੇ ਕਿ ਬੱਬ ਬਖਸ਼ੀਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਜਦੋਂ ਉਹਨਾਂ ਨੇ ਪੋਸਟਰ ਭਾੜੇ ਨੇ ਵਿਰੋਧ ਜਤਾਇਆ ਹੈ ਪਰ ਉਹਨਾਂ ਦੇ ਵੱਲੋਂ ਜੋ આરોਪ ਲਗਾਏ ਗਏ ਨੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਇਹ ਜਿਹੀਆਂ ਫਿਲਮਾਂ ਜੋ ਬਣਾਈਆਂ ਜਾਂਦੀਆਂ ਨੇ ਜਿਸ ਦੇ ਉੱਪਰ ਸਰਕਾਰ ਅਤੇ ਪ੍ਰਸ਼ਾਸਨ ਤੇ આરોਪ ਲਗਾਏ ਨੇ ਕਿ ਇਹ ਜਿਹੀਆਂ ਫਿਲਮਾਂ ਬਣਾਉਣ ਦਾ ਮਕਸਦ ਸਿਰਫ ਇਹੀ ਹੁੰਦਾ ਹੈ ਪ੍ਰਸ਼ਾਸਨ ਅਤੇ ਸਰਕਾਰ ਦਾ ਕਿ ਸਿੱਖ ਕੌਮ ਨੂੰ ਜਿਹੜਾ ਸੀ ਕਿ ਇਤਿਹਾਸ ਨੂੰ ਕਮਜ਼ੋਰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਫਿਲਹਾਲ ਇਸ ਮੂਵੀ ਦੇ ਵਿੱਚ ਕਿੰਨੀ ਕਿ ਸੱਚਾਈ ਉਹ ਤੁਸੀਂ ਜੇ ਕੋ ਫਿਲਮ ਦੇਖੀ ਹੈ ਤਾਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰਨਾ